ਲੈ ਸਤਿਕਾਰਯੋਗ ਸੱਜਣੋ, ਉਸ ਕੁੜੀ ਨੂੰ ਲੈ ਕੇ ਉਹ ਆਪਣੇ ਘਰ ਆਏ ਐ। ਆਸੇ ਪਾਸੇ ਜਿਹੜਾ ਸੀਗਾ ਪੂਰਾ ਰੌਲਾ ਪੈ ਗਿਆ, ਖੁਸ਼ੀਆਂ ਹੋ ਗਈਆਂ ਕਿ ਅੱਤੇ ਧੋਬੀ ਦੇ ਘਰ ਬੱਚਾ ਪੈਦਾ ਹੋਇਆ ਹੈ, ਅੱਤੇ ਧੋਬੀ ਦੇ ਘਰ ਬੱਚਾ ਪੈਦਾ ਹੋਇਆ। ਕਿਉਂ ਕਿ ਜਦੋਂ ਵੀ ਕੋਈ ਬਾਹਲੇ ਸਮੇਂ ਤੋਂ ਬਾਅਦ ਖੁਸ਼ੀ ਆਉਂਦੀ ਹੈ, ਉਹ ਫਿਰ ਪਾਲੀ ਕੁਝ ਹੋਰ ਹੀ ਰੰਗ ਹੁੰਦਾ, ਹੋਰ ਹੀ ਰੰਗ ਹੁੰਦਾ। ਊਂ ਤਾਂ ਫਿਰ ਦੇਖੋ ਬੱਚਿਆਂ ਦੀ ਗੱਲ ਕਰਦੇ ਹਾਂ, ਜੇ ਅੱਜ ਕੱਲ੍ਹ ਤਾਂ ਠੀਕ ਹੋ ਗਿਆ, ਮੈਂ ਮੰਨਦਾ ਕਿ ਸਾਰਿਆਂ ਦੇ ਇੱਕ ਹੈ ਜਾਂ ਦੋ ਹੈ। ਪੁਰਾਣੇ ਸਮੇਂ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਦਸ, ਬਾਰਾਂ, ਗਿਆਰਾਂ, ਅੱਠ ਹੁੰਦੇ ਸੀ। ਉਹ ਪਿਓ ਦਾ ਪੁੱਤ ਜਿਹੜਾ ਅੱਠਵਾਂ ਨੌਵਾਂ ਹੁੰਦਾ ਸੀ, ਉਹ ਤਾਂ ਪਤਾ ਨਹੀਂ ਕਿਵੇਂ ਪਲਦਾ ਸੀ, ਨਾ ਉਹਦੀ ਕੋਈ ਖੁਸ਼ੀ ਸੀ ਨਾ ਉਹਦੀ ਕੋਈ ਗਮੀ ਸੀ। ਆ ਗਿਆ ਤਾਂ ਆ ਗਿਆ, ਨਹੀਂ ਆਇਆ ਤਾਂ ਨਾ ਸਹੀ। ਐਵੇਂ ਦੀ ਕਰੀ ਉਹਨਾਂ ਦੀ ਸਕੂਲਿੰਗ ਦੀ ਗੱਲ ਹੁੰਦੀ ਸੀ, ਪੜ੍ਹਾਈ ਦੀ ਗੱਲ ਹੁੰਦੀ ਸੀ। ਪੜ੍ਹਨ ਗਿਆ, ਮੁੜਿਆ ਆ ਤਾਂ ਵੀ ਠੀਕ ਹੈ, ਤੇ ਜੇ ਨਾ ਮੁੜਿਆ ਫਿਰ ਵੀ ਠੀਕ ਹੈ। ਪਰ ਜਿਹੜੀ ਚੀਜ਼ ਦੀ ਡੈਫੀਸ਼ੈਂਸੀ ਹੁੰਦੀ ਹੈ, ਜਿਹੜੀ ਚੀਜ਼ ਦੀ ਘਾਟ ਹੁੰਦੀ ਹੈ, ਜਦੋਂ ਉਹ ਪ੍ਰਾਪਤ ਹੁੰਦੀ ਹੈ ਨਾ, ਤਾਂ ਉਹ ਸਮੇਂ ਦੇ ਉੱਤੇ ਇੱਕ ਖੁਸ਼ੀ ਵੱਖਰੀ ਹੁੰਦੀ ਹੈ। ਤਾਂ ਜਦੋਂ ਇਹ ਪਤਾ ਲੱਗਿਆ ਕਿ ਧੋਬੀ ਦੇ ਘਰ ਇੱਕ ਬੱਚੀ ਨੇ ਜਨਮ ਲਿਆ, ਆਸਾ ਪਾਸਾ ਇਕੱਠਾ ਹੋ ਗਿਆ, ਸਤਿਕਾਰਯੋਗ ਸੱਜਣੋ, ਲੈ ਨੱਚਣ ਲੱਗੇ ਨੇ। ਉਸ ਤਰ੍ਹਾਂ ਦੀ ਵਾਰਤਾ ਹੈ ਇੰਜ ਸਰਵਣ ਕਰਨੀ।
ਹੋ ਇਕੱਠੇ ਹੋਏ ਆਣ ਵੇਖੋ ਵਿੱਚ ਪਲ ਦੇ, ਲਾਲ ਸੂਹੇ ਕੁੜਤੇ ਨੇ ਮਲ ਮਲ ਦੇ, ਲਾਲ ਸੂਹੇ ਕੁੜਤੇ ਨੇ ਮਲ ਮਲ ਦੇ।
ਖੁਸ਼ੀਆਂ ਦਾ ਲੋਰ ਚੜ ਗਿਆ ਆਣ ਜੀ, ਚੜ ਗਿਆ ਆਣ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ।
ਹੇਮ ਰੰਗੇ ਚਾਦਰੇ ਗਲਾਂ ਚ ਗਾਨੀਆਂ, ਅਤਰ ਫਲੇਲ ਲਾਏ ਵਾਂਗ ਜਾਨੀਆਂ, ਅਤਰ ਫਲੇਲ ਲਾਏ ਵਾਂਗ ਜਾਨੀਆਂ।
ਉਹ ਲੱਡੂ ਤੇ ਜਲੇਬ ਰੱਜ ਰੱਜ ਖਾਣ ਜੀ, ਰੱਜ ਰੱਜ ਖਾਣ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ।
ਤਿਤਲੀ ਸਮਾਨ ਲੱਗਦੀਆਂ ਨਾਰੀਆਂ, ਸਿਰ ਦੀਆਂ ਮੀਡੀਆਂ ਨੇ ਸੋਣ ਤਾਰੀਆਂ, ਸਿਰ ਦੀਆਂ ਮੀਡੀਆਂ ਨੇ ਸੋਣ ਤਾਰੀਆਂ।
ਉਹ ਵੱਖਰਾ ਨਜ਼ਾਰਾ ਵੱਖਰੀ ਹੈ ਸ਼ਾਨ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ।
ਉਹ ਦਿੰਦੇ ਨੇ ਵਧਾਈ, ਦਿੰਦੇ ਨੇ ਵਧਾਈ ਚਾਚੇ ਤਾਏ ਆਣ ਕੇ, ਕਰਦੇ ਮਖੌਲ ਬੰਦੇ ਧੋਬੀ ਹਾਣ ਕੇ, ਕਰਦੇ ਮਖੌਲ ਬੰਦੇ ਧੋਬੀ ਹਾਣ ਕੇ।
ਉਹ ਧੋਬਣ ਵੀ ਵਿਪਰਾਂ ਨੂੰ ਦੇਵੇ ਦਾਨ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ।
ਹੀਜੜਿਆਂ ਦੀ ਟੋਲੀ ਆਈ ਬਣ ਠਾਣ ਕੇ, ਝਾਂਜਰਾਂ ਦੇ ਬੋਲ ਛਣ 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 ਕੇ, ਝਾਂਜਰਾਂ ਦੇ ਬੋਲ ਛਣ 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 ਕੇ।
ਹੋ ਮਾਰਦੇ ਨੇ ਅੱਡੀ, ਹੋ ਮਾਰਦੇ ਨੇ ਅੱਡੀ ਪੂਰੀ ਲਾ ਕੇ ਤਾਣ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ।
ਬੋਲੀ ਉੱਤੇ ਬੋਲੀ ਪਾਉਂਦੀਆਂ ਨੇ ਨੱਡੀਆਂ, ਪੱਟ ਦੀ ਤਰਤ ਮਾਰ ਮਾਰ ਅੱਡੀਆਂ, ਪੱਟ ਦੀ ਤਰਤ ਮਾਰ ਮਾਰ ਅੱਡੀਆਂ।
ਹੋ ਛੜਿਆਂ ਦੀ ਬੋਲੀ ਬਾਰ ਬਾਰ ਪਾਣ ਜੀ, ਬਾਰ ਬਾਰ ਪਾਣ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ।
ਟੀਚਰਾਂ ਕਰਨ ਡੂਮ ਤੇ ਮਰਾਸੀ ਜੀ, ਧੋਬਣ ਦਾ ਮੁੱਖ ਜੈਸੇ ਰੋਟੀ ਬਾਸੀ ਜੀ, ਧੋਬਣ ਦਾ ਮੁੱਖ ਜੈਸੇ ਰੋਟੀ ਬਾਸੀ ਜੀ।
ਉਹ ਵੀਰ ਸਾਡਾ ਲਾਲ ਫੁੱਲ ਦੇ ਸਮਾਨ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ।
ਖੁਸ਼ੀਆਂ ਦੇ ਦਿਹਾੜੇ ਰੱਬ ਲਿਆਵੇ ਸਭ ਤੇ, ਕਰਦਾ ਅਰਜ ਪੰਮੇ ਅੱਗੇ ਰੱਬ ਦੇ, ਕਰਦਾ ਅਰਜ ਪੰਮੇ ਅੱਗੇ ਰੱਬ ਦੇ।
ਉਹ ਸੁਖੀ ਰਹੇ ਸਭਨਾਂ ਦੀ ਜਿੰਦ ਜਾਨ ਜੀ, ਹਾਂਜੀ ਜਿੰਦ ਜਾਨ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ, ਕੇਸਰੀ ਕਬਿੱਤ ਬੈਂਤ ਛੰਦ ਗਾਣ ਜੀ। ਹੋ।
ਐਨੀ ਖੁਸ਼ੀ ਚੜ ਗਈ। ਕੇਸਰੀ ਛੰਦ ਕੌਣ? ਸਤਿਕਾਰਯੋਗ ਸੱਜਣੋ, ਜਿਹੜੀ ਛੰਦ ਦੀ ਗੱਲ ਹੈ ਨਾ, ਅਸੀਂ ਗੁਰੂਦੇਵ ਜੀ ਸਾਨੂੰ ਪੜ੍ਹਾਉਂਦੇ ਹੁੰਦੇ ਆ ਕਿ ਛੰਦ ਭਾਈ ਬਹੁਤ ਪ੍ਰਕਾਰ ਦੇ ਹੁੰਦੇ ਆ। ਇੱਕ ਛੰਦ ਹੈ ਕੋਰੜਾ, ਉਹਦਾ ਨਾਂ ਹੈ ਮਕੰਦ ਛੰਦ ਵੀ ਕਹਿੰਦੇ ਆ ਉਹਨੂੰ, ਉਹਨੂੰ ਕੋਰੜਾ ਛੰਦ ਵੀ ਕਹਿੰਦੇ ਆ, ਪਰ ਸਾਡੇ ਬਾਬਾ ਜੀ ਨੇ ਉਹਦਾ ਨਾਂ ਕੇਸਰੀ ਛੰਦ ਧਰਿਆ। ਕੇਸਰੀ ਸ਼ੇਰ ਨੂੰ ਵੀ ਕਹਿੰਦੇ ਆ, ਕੇਸਰੀ ਸੁਪਰ ਨੂੰ ਵੀ ਕਹਿੰਦੇ ਆ। ਸੋ ਇਹ ਛੰਦ ਹੈ ਜਿਹੜਾ, ਇਹ ਬਹੁਤ ਹੀ ਜ਼ਿਆਦਾ ਮਕਬੂਲ ਛੰਦ ਹੈ। ਬਹੁਤ ਹੀ ਸਤਿਕਾਰਯੋਗ ਸੱਜਣੋ, ਮੱਖਣ ਸਿੰਘ।